ਮੌੜ ਮੰਡੀ ਦੇ ਵਿੱਚ ਸੀਵਰੇਜ ਦੇ ਗੰਦੇ ਪਾਣੀ ਦੀ ਠੀਕ ਤਰ੍ਹਾਂ ਨਿਕਾਸੀ ਨਾ ਹੋਣ ਦੇ ਕਾਰਨ ਮੰਡੀ ਦੇ ਮੁਹੱਲਿਆਂ ਦੀਆਂ ਕਈ ਗਲੀਆਂ ਦੇ ਵਿੱਚ ਗੰਦਗੀ ਫੈਲੀ ਹੋਈ ਹੈ। ਇਹਨਾਂ ਇਲਾਕਿਆਂ ਦੇ ਰਹਿਣ ਵਾਲਿਆਂ ਨੇ ਦੱਸਿਆ ਕਿ ਭਾਵੇਂ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਕਰੋੜਾਂ ਰੁਪਏ ਖਰਚ ਕਰਕੇ ਸੀਵਰੇਜ ਦੇ ਗੰਦੇ ਪਾਣੀ ਨੂੰ ਲਸਾੜਾ ਡਰੇਨ ਵਿੱਚ ਸੁੱਟਣ ਦੇ ਲਈ ਨਿਕਾਸੀ ਪਾਈਪਲਾਈਨ ਦਾ 18 ਅਗਸਤ ਨੂੰ ਉਦਘਾਟਨ ਹਲਕੇ ਦੇ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਨੇ ਕੀਤਾ ਸੀ, ਪਰ ਇਸ ਪਾਈਪਲਾਈਨ ਪ੍ਰੋਜੈਕਟ ਨਾਲ ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਵੀ ਸੁਧਾਰ ਨਜ਼ਰ ਨਹੀਂ ਆਇਆ। ਰਾਸ਼ਟਰੀ ਪੰਜਾਬੀ ਮਹਾਸਭਾ ਦੇ ਪੰਜਾਬ ਦੇ ਪ੍ਰਧਾਨ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਕਾਂਗਰਸ ਆਗੂ ਮਨਿੰਦਰ ਸਿੰਘ ਸੇਖੋਂ ਤੇ ਮੁਹੱਲੇ ਵਾਸੀਆਂ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਸੀਵਰੇਜ ਸਾਫ਼ ਕਰਨ ਲਈ ਨਵੀਆਂ ਮਸ਼ੀਨਾਂ ਆਈਆਂ ਸਨ, ਪਰ ਉਹਨਾਂ ਦੇ ਇਲਾਕੇ ਵਿੱਚ ਇਹਨਾਂ ਦਾ ਕੋਈ ਵੀ ਫਾਇਦਾ ਨਹੀਂ ਹੋਇਆ। ਸੀਵਰੇਜ ਪਾਣੀ ਗਲੀਆਂ ਵਿੱਚ ਖੜਾ ਹੋਣ ਦੇ ਕਾਰਨ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ ਤੇ ਉਹਨਾਂ ਕਿਹਾ ਕਿ ਸਾਡੇ ਰਿਸ਼ਤੇਦਾਰ ਵੀ ਇੱਥੇ ਆਉਣ ਤੋਂ ਹਿਚਕਦੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਮਨਿੰਦਰ ਸਿੰਘ ਸੇਖੋਂ, ਰਾਸ਼ਟਰੀ ਪੰਜਾਬੀ ਮਹਾਸਭਾ ਸੂਬਾ ਪ੍ਰਧਾਨ ਪੰਜਾਬ। ਅੱਜ ਮੌੜ ਮੰਡੀ ਦੇ ਐਸਟੀਪੀ ਪਲਾਂਟ ਤੋਂ ਤੁਹਾਡੇ ਸਨਮੁਖ ਹੋ ਰਿਹਾ। ਇਸ ਮੁੱਦੇ ਨੂੰ ਮੰਡੀ ਵਾਸੀ ਤੇ ਹੋਰ ਵੀ ਜਿਹੜੇ ਵੱਖ-ਵੱਖ ਸਾਡੇ ਪਿੰਡਾਂ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਾਸੀ ਨੇ, ਉਹ ਜਾਣਦੇ ਨੇ। ਇਹ ਸੀਵਰੇਜ ਦਾ ਇਸ਼ੂ ਜਿਹੜਾ ਹੈ, ਇਹ ਪਿਛਲੇ ਲੰਬੇ ਸਮੇਂ ਤੋਂ ਮੌੜ ਮੰਡੀ ਵਾਲਿਆਂ ਵਾਸਤੇ ਜੀ ਦਾ ਜੰਜਾਲ ਬਣਿਆ ਹੋਇਆ ਹੈ। ਮੈਂ ਇੱਥੇ ਮੇਰੇ ਆਉਣ ਦਾ ਕਾਰਨ ਇਹ ਸੀਗਾ ਕਿ ਅਸੀਂ ਇਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੁੰਦੇ ਸੀ। ਸਾਡੇ ਹਲਕਾ ਦੇ ਐਮਐਲਏ ਸਾਹਿਬ ਨੇ ਪਿਛਲੀ 18 ਅਗਸਤ 2025 ਨੂੰ ਇਹਦਾ ਉਦਘਾਟਨ ਕਰਿਆ। ਅਸੀਂ ਉਹਨਾਂ ਨੂੰ 2 ਮਹੀਨੇ ਸਮਾਂ ਦਿੱਤਾ ਵੀ ਜਿਹੜੇ ਮੰਡੀ ਦੇ ਹਾਲਾਤ ਕੁਝ ਸੁਧਰ ਜਾਣ। ਅੱਜ ਦੇ ਤਾਜ਼ਾ ਹਾਲਾਤ ਇਹ ਨੇ ਵੀ ਇੱਥੇ ਜਿਹੜੇ ਦੋ ਮੋਟਰਾਂ ਬੰਦ ਪਈਆਂ ਨੇ। ਜਦੋਂ ਅਸੀਂ ਇੱਥੇ ਖੜ੍ਹ ਕੇ ਅੱਜ ਮੌਕਾ ਵੇਖ ਰਹੇ ਹਾਂ, ਇੱਕ ਮੋਟਰ ਚੱਲ ਰਹੀ ਹੈ, ਮਤਲਬ 25 ਤੋਂ 30% ਕੰਮ ਚੱਲ ਰਿਹਾ, 70% ਬੰਦ ਹੈ। ਜਿਹੜਾ ਪੁਰਾਣਾ ਕੰਮ ਇੱਥੇ ਹੋਇਆ ਹੋਇਆ ਸੀਗਾ, ਟਰੀਟਮੈਂਟ ਕਰਕੇ ਅੱਗੇ ਪਾਣੀ ਦੀ ਨਿਕਾਸੀ ਹੋਣੀ ਸੀ, ਉਹ ਮੁਕੰਮਲ ਤੌਰ ਤੇ ਬੰਦ ਹੈ। ਅਤੇ ਨਾਲ ਹੀ ਬਿਨਾਂ ਬਰਸਾਤਾਂ ਤੋਂ ਵੀ ਅੱਜ ਮੰਡੀ ਵਾਸੀ ਧਰਨਾ ਲਾਉਣ ਲਈ ਮੌਜੂਦ ਨੇ। ਜਿਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਕੱਲ੍ਹ ਨੂੰ ਐਸਡੀਐਮ ਦਫ਼ਤਰ ਦਾ ਜਿਹੜਾ ਹੈਗਾ, ਵੱਡੇ ਮੌੜ ਦੇ ਜਿਹੜੇ ਨਾਗਰਿਕ ਹੈਗੇ ਨੇ, ਸਾਡੇ ਉੱਥੋਂ ਦੇ ਬਾਸ਼ਿੰਦੇ ਹੈਗੇ ਨੇ, ਉਹਨਾਂ ਵੱਲੋਂ ਪੁਤਲਾ ਫੂਕ ਜਿਹੜਾ ਰੋਸ ਮੁਜ਼ਾਹਰਾ ਰੱਖਿਆ ਗਿਆ, ਉਹਦਾ ਕਾਰਨ ਵੀ ਇਹ ਸੀਵਰੇਜ ਦੀ ਜਿਹੜੀ ਹੈ ਇਸ਼ੂ ਹੈਗਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਆਪਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਤੇ ਸਾਡੇ ਹਲਕਾ ਦੇ ਐਮਐਲਏ ਸਾਹਿਬ ਨੂੰ ਕਿ ਥੋੜ੍ਹਾ ਜਿਹਾ ਰਾਜਨੀਤੀ ਨੂੰ ਪਿੱਛੇ ਰੱਖ ਕੇ ਜਿਹੜੇ ਸਹੀ ਹਾਲਾਤ ਨੇ ਮੰਡੀ ਦੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਹੱਲ ਕਰਾਉਣ, ਨਾ ਕਿ ਸਿਰਫ ਉਦਘਾਟਨਾਂ ਤੱਕ ਸੀਮਿਤ ਰੱਖਣ। ਤੇ ਜੇ ਇਹਦਾ ਹੱਲ ਨਹੀਂ ਹੁੰਦਾ, ਹਰ ਵਾਰ ਮੈਂ ਦੀ ਤਰ੍ਹਾਂ ਮੈਂ ਦੁਹਰਾਉਣਾ ਕਿ ਮਾਣਯੋਗ ਕੋਰਟ ਦੇ ਵਿੱਚ ਤਾਂ ਸਾਡੇ ਵੱਲੋਂ ਜਨਹਿਤ ਯਾਚਕਾ ਚੱਲ ਹੀ ਰਹੀ ਹੈ। ਕੋਰਟ ਨੇ ਇਹਨਾਂ ਤੋਂ ਕਈ ਵਾਰ ਸੰਗਿਆਨ ਤੇ ਐਫੀਡੇਵਿਟ ਵੀ ਮੰਗੇ, ਜਿੱਥੇ ਗੁੰਮਰਾਹ ਕਰਨ ਵਾਲੇ ਜਿਹੜੇ ਹੈਗੇ ਨੇ ਜਵਾਬ ਸਰਕਾਰੀ ਅਧਿਕਾਰੀਆਂ ਵੱਲੋਂ ਦਿੱਤੇ ਗਏ ਨੇ। ਪਰ ਰੋਸ ਨੂੰ ਵੇਖਦਿਆਂ ਹੋਇਆਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵੀਂ ਰੂਪਰੇਖਾ ਲੀਕ ਕੇ, ਜਿਸ ਤਰ੍ਹਾਂ ਮੈਂ ਪਹਿਲਾਂ ਦੁਹਰਾਇਆ ਵੀ ਕੱਲ ਨੂੰ ਜਿਹੜਾ ਹੈਗਾ ਇੱਥੇ ਪੁਤਲਾ ਫੂਕ ਮੁਜ਼ਾਹਰਾ ਜਿਹੜਾ ਸਰਕਾਰ ਦਾ ਮੰਡੀ ਵਾਸੀਆਂ ਵੱਲੋਂ ਕਰਿਆ ਜਾਣਾ ਹੈ, ਸਾਨੂੰ ਇਦਾਂ ਦੇ ਸੰਘਰਸ਼ ਫੇਰ ਤੋਂ ਕਰਨੇ ਪੈਣੇ ਹੈ। ਜਿਸ ਤਰ੍ਹਾਂ ਪਹਿਲਾਂ ਭੁੱਖ ਹੜਤਾਲ ਕਰਨੀ ਪਈ, ਬਾਜ਼ਾਰ ਬੰਦ ਰਹੇ, ਧਰਨੇ ਲੱਗੇ। ਮੈਂ ਇਹਨਾਂ ਚੀਜ਼ਾਂ ਦੇ ਵਿੱਚ ਖੱਜਲ ਖੁਆਰੀ ਮੰਡੀ ਵਾਸੀਆਂ ਦੀ ਅਸੀਂ ਨਹੀਂ ਚਾਹੁੰਦੇ। ਸੋ ਮੈਂ ਇੱਕ ਵਾਰ ਫੇਰ ਅੱਜ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਇਹ ਵਿਸ਼ਵਾਸ ਦਿਵਾਉਣਾ ਵੀ ਅਸੀਂ ਇਹਨੂੰ ਲੜਾਈ ਨੂੰ ਲੜਾਂਗੇ। ਪਰ ਸਰਕਾਰ ਨੂੰ ਅੱਜ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਕੈਮਰੇ ਜ਼ਰੀਏ ਜਿਹੜੇ ਹਾਲਾਤ ਨੇ ਉਹ ਦਿਖਾਓ ਵੀ ਦੋ ਮੋਟਰਾਂ ਬੰਦ ਨੇ, ਇੱਕ ਮੋਟਰ ਚੱਲ ਰਹੀ ਹੈ ਤੇ ਕੋਈ ਬਰਸਾਤਾਂ ਦਾ ਐਸਾ ਸੀਜ਼ਨ ਨਹੀਂ ਹੈਗਾ, ਤਾਂ ਵੀ ਲੋਕ ਜਿਹੜਾ ਹੈਗੇ ਅੱਜ ਸੀਵਰੇਜ ਦੇ ਨਾਲ ਜਿਹੜੇ ਗ੍ਰਸਤ ਹੈਗੇ ਨੇ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਨਾਲ ਇੱਥੇ ਇੱਕ ਛੋਟੀ ਜਿਹੀ ਗੱਲ ਮੈਂ ਹੋਰ ਦੱਸਣੀ ਚਾਹੂੰਗਾ ਵੀ ਹਸਪਤਾਲ ਜਿੱਥੇ ਲੋਕਾਂ ਦੀ ਜਾਨ ਮਾਲ ਦਾ ਰਾਖੀ ਹੋਣੀ ਚਾਹੀਦੀ ਹੈ, ਹਸਪਤਾਲ ਦੇ ਪਿੱਛੇ ਅੱਜ ਹਾਲਾਤ ਐਸੇ ਬਣੇ ਗਏ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਐਂਬੂਲੈਂਸ ਜੋ ਕਿ ਇੱਕ ਮਰੀਜ਼ ਨੂੰ ਲੈ ਕੇ ਜਾ ਰਹੀ ਸੀਗੀ, ਜਿਹਦੀ ਜਾਨ ਖਤਰੇ ਵਿੱਚ ਹੁੰਦੀ ਹੈ ਜਦ ਅਸੀਂ ਐਂਬੂਲੈਂਸ ਦੀ ਜਿਹੜੀ ਸੇਵਾ ਲੈਂਦੇ ਆ, ਉਹ ਵੀ ਸੀਵਰੇਜ ਦੇ ਨਾਕਾਮ ਪ੍ਰਬੰਧਾਂ ਕਰਕੇ ਜਿਹੜਾ ਐਂਬੂਲੈਂਸ ਨੂੰ ਉੱਥੇ ਜਿਹੜਾ ਹੈਗਾ ਕਿ ਹਾਦਸਾਗ੍ਰਸਤ।